ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਅੱਜ ਦੇ ਲਾਈਵ ਦੇ ਵਿੱਚ। ਸੋ ਅੱਜ ਅਸੀਂ ਮਾਸਟਰ ਕੇਡਰ ਜਾਂ ਕਹਿ ਲਓ ਫਿਰ ਈਟੀਟੀ ਕੇਡਰ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਇਸ ਤੋਂ ਪਹਿਲਾਂ ਜਿਹੜੀ ਆਪਾਂ ਰਿਕਾਰਡ ਕੀਤੀ ਸੀ ਕਲਾਸ ਜਾਂ ਲਾਈਵ ਦੇ ਵਿੱਚ ਆਏ ਸੀ, ਸਪੈਸ਼ਲੀ ਮਾਸਟਰ ਕੇਡਰ ਤੇ ਈਟੀਟੀ ਕੇਡਰ ਦੇ ਨਾਲ ਸੰਬੰਧਿਤ ਇਨਫੋਰਮੇਸ਼ਨ ਦੇਣ ਦੇ ਲਈ, ਉਹ ਥੋੜਾ ਜਿਹਾ ਗਲਤੀ ਦੇ ਨਾਲ ਆਪਣੇ ਕੋਲੇ ਕੁਝ ਜਿਹੜੇ ਸਪੈਲਿੰਗ ਸੀਗੇ ਉਹ ਉਲਟ ਪੁਲਟ ਹੋ ਰਹੇ ਸੀ ਤੇ ਬੱਚੇ ਕਹਿੰਦੇ ਉਰਦੂ ਆਈ ਜਾਂਦੀ ਹੈ। ਸੋ ਇਸ ਕਰਕੇ ਆਪਾਂ ਹੁਣ ਸਹੀ ਤਰੀਕੇ ਦੇ ਨਾਲ ਤੁਹਾਨੂੰ ਸਮਝਾਵਾਂਗੇ ਸਾਰਾ ਕੈਟੇਗਰੀ ਹੈ, ਠੀਕ ਹੈ। ਸੋ ਇਹਦੇ ਵਿੱਚ ਆਪਾਂ ਦੇਖਦੇ ਹਾਂ ਪੀਐਸ ਟੈਟ 1 ਤੇ ਪੀਐਸ ਟੈਟ 2 ਦੀ ਗੱਲ ਕਰਦੇ ਹਾਂ ਜਦੋਂ ਅਸੀਂ ਮਾਸਟਰ ਕੇਡਰ ਨੂੰ ਦੇਣਾ ਹੁੰਦਾ ਹੈ। ਪੀਐਸ ਟੈਟ 1 ਤੇ ਪੀਐਸ ਟੈਟ 2, ਅਸਲ ਦੇ ਵਿੱਚ ਇਹ ਦੋਨੋਂ ਪੇਪਰ ਕਲੀਅਰ ਹੋਣੇ ਚਾਹੀਦੇ ਆ, ਪੀਐਸ ਟੈਟ 1 ਤੇ ਪੀਐਸ ਟੈਟ 2, ਜੇਕਰ ਤੁਸੀਂ ਰਾਜੇ ਈਟੀਟੀ ਕੇਡਰ ਜਾਂ ਫਿਰ ਮਾਸਟਰ ਕੇਡਰ ਦੇ ਰਹੇ ਹੋ, ਠੀਕ ਹੈ, ਜਾਂ ਫਿਰ ਮਾਸਟਰ ਕੇਡਰ ਦੇ ਰਹੇ ਹੋ, ਤੁਹਾਡੇ ਕੋਲ ਇਹ ਕਲੀਅਰ ਹੋਣੇ ਚਾਹੀਦੇ ਹੈ। ਪੀਐਸ ਟੈਟ 2 ਦੇ ਵਿੱਚੋਂ ਕਰੀਏ ਕਿੰਨੇ ਨੰਬਰ ਹੋਣੇ ਚਾਹੀਦੇ ਆ, ਬੀਸੀ ਜਾਂ ਐਸਸੀ ਕੈਟਾਗਰੀ ਦੇ ਲਈ ਕਿੰਨੇ ਹੋਣੇ ਚਾਹੀਦੇ ਆ, ਜਨਰਲ ਕੈਟਾਗਰੀ ਦੇ ਲਈ ਕਿੰਨੇ ਨੰਬਰ ਹੋਣੇ ਚਾਹੀਦੇ ਆ। ਬੀਸੀ ਦੇ ਲਈ ਸਾਡੇ ਕੋਲ ਰਾਜੇ 82 ਨੰਬਰ ਹੋਣੇ ਚਾਹੀਦੇ ਆ, ਠੀਕ ਹੈ, 82 ਨੰਬਰ, ਤੇ ਜਨਰਲ ਦੇ ਲਈ 90 ਹੋਣੇ ਚਾਹੀਦੇ ਆ। ਲੋ ਭਾਈ, ਤੁਹਾਡਾ ਪੀਐਸ ਟੈਟ ਕਲੀਅਰ ਹੋ ਜਾਊਗਾ, ਕੁਆਲੀਫਾਈ ਹੋ ਜਾਊਗਾ। ਇਸ ਤੋਂ ਬਾਅਦ ਤੁਸੀਂ ਈਟੀਟੀ ਕੇਡਰ ਦੇ ਵੱਲ ਜਾਓਗੇ ਜਾਂ ਫਿਰ ਮਾਸਟਰ ਕੇਡਰ ਦੇ ਵੱਲ ਜਾਓਗੇ। ਜੇਕਰ ਆਪਾਂ ਗੱਲ ਕਰਨੀ ਹੋਵੇ ਪੀਐਸ ਟੈਟ 2 ਕਲੀਅਰ ਕਰਨ ਤੋਂ ਬਾਅਦ ਮਾਸਟਰ ਕੇਡਰ ਦੇ ਕਿਹੜੇ-ਕਿਹੜੇ ਸਬਜੈਕਟਾਂ ਨੂੰ ਅਸੀਂ ਫਿਲ ਕਰ ਸਕਦੇ ਹਾਂ ਤੇ ਕਿਵੇਂ ਕਰ ਸਕਦੇ ਹਾਂ, ਤੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਸਬਜੈਕਟਾਂ ਦਾ ਮਾਸਟਰ ਕੇਡਰ ਆਊਗਾ, ਠੀਕ ਹੈ, ਇਹੀ ਦੋ ਸਾਡੇ ਦਿਮਾਗ ਦੇ ਵਿੱਚ ਸਵਾਲ ਹੁੰਦੇ ਆ। ਤੇ ਈਟੀਟੀ ਕੇਡਰ ਵਾਲਿਆਂ ਨੂੰ ਤਾਂ ਪਤਾ ਹੀ ਹੁੰਦਾ ਕਿ ਇਹਦੇ ਵਿੱਚ ਸਾਨੂੰ ਮੈਥ, ਸਾਇੰਸ, ਕੰਪਿਊਟਰ, ਮਤਲਬ ਕਿ ਪੰਜਾਬੀ, ਹਿੰਦੀ, ਇਹ ਸਾਰਾ ਕੁਝ ਹੀ ਪੜ੍ਹਨਾ ਪਊ ਭਾਈ। ਤੇ ਕਿਉਂਕਿ ਇਹਨਾਂ ਨੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ ਦੇ ਵਿਦਿਆਰਥੀਆਂ ਨੂੰ ਪੜ੍ਹਾਉਣਾ ਹੁੰਦਾ ਸਰਕਾਰੀ ਸਕੂਲਾਂ ਦੇ ਵਿੱਚ। ਮਾਸਟਰ ਕੇਡਰ ਦੀ ਗੱਲ ਕਰੀਏ ਤਾਂ ਪੀਐਸ ਟੈਟ 2 ਕਲੀਅਰ ਹੋਣਾ ਲਾਜ਼ਮੀ ਹੈ।
ਤਾਂ ਆਪਾਂ ਸਿੱਧਾ ਮਾਸਟਰ ਕੇਡਰ ਤੇ ਆਵਾਂਗੇ ਤੇ ਗ੍ਰੈਜੂਏਸ਼ਨ ਦੇ ਵਿੱਚੋਂ, ਬੀਏ ਦੇ ਵਿੱਚੋਂ ਕਿੰਨੇ ਨੰਬਰ ਹੋਣੇ ਚਾਹੀਦੇ ਆ ਪੇਪਰ ਦੇ ਵਿੱਚ? ਭਾਈ ਸਾਡੇ 55% ਹੋਣੇ ਚਾਹੀਦੇ ਆ ਬੀਏ ਦੇ ਵਿੱਚੋਂ 55%। ਹੁਣ ਦੇ ਮੁਤਾਬਕ ਜੇ ਗੱਲ ਕਰੀਏ, ਹੁਣ ਦੇ ਮੁਤਾਬਕ, ਗੱਲ ਦਿਮਾਗ ਵਿੱਚ ਰੱਖਿਓ, ਹੁਣ ਦੇ ਮੁਤਾਬਕ ਕਿੰਨੇ ਪਰਸੈਂਟ ਹੋਣੇ ਚਾਹੀਦੇ ਆ ਬੀਏ ਦੇ ਵਿੱਚੋਂ? 55%। ਪਰ ਪਹਿਲਾਂ ਕਿੰਨੇ ਸੀ ਭਾਈ? ਪਹਿਲਾਂ ਇਸ ਦੀ ਥਾਂ ਤੇ 50% ਹੀ ਮੰਨ ਲੈਂਦੇ ਸੀ, ਪਰ ਹੁਣ ਕਹਿੰਦੇ 55 ਲੈ ਕੇ ਆਓ। ਤੇ ਪਰ ਇਸ ਤੇ ਵੀ ਕੀ ਲੱਗੀ ਹੋਈ ਹੈ? ਰਿਟ ਲੱਗੀ ਹੋਈ ਹੈ। ਕਹਿੰਦੇ ਨਾ, ਅਸੀਂ ਤਾਂ ਰਿਟ ਲਾਵਾਂਗੇ, ਕਿਉਂਕਿ ਪਹਿਲਾਂ ਵਾਲੇ ਵਿਦਿਆਰਥੀ ਤਾਂ 50% ਤੇ ਵੀ ਪੇਪਰ ਦੇ ਰਹੇ ਸੀ ਤੇ ਹੁਣ 55% ਕਿਉਂ? ਤੇ ਦੂਸਰੀ ਗੱਲ, ਚੰਡੀਗੜ੍ਹ ਲੈਕਚਰਰ ਕੇਡਰ ਤੇ ਮਾਸਟਰ ਕੇਡਰ ਹੋਇਆ ਸੀ ਚੰਡੀਗੜ੍ਹ ਦੇ ਵਿੱਚ ਪਿੱਛੇ ਜੇ, ਉੱਥੇ ਤਾਂ ਭਾਈ 50% ਹੀ ਮੰਨੀ ਜਾਂਦੇ ਐ ਤੇ ਤੁਸੀਂ 55% ਕਿਵੇਂ ਮੰਨ ਰਹੇ ਹੋ? ਸਵਾਲ ਬਣ ਗਿਆ। ਸੋ ਇਸ ਕਰਕੇ ਇਹਨਾਂ ਤੇ ਰਿਟ ਲਗਾ ਰਹੇ ਆ ਵਿਦਿਆਰਥੀ 55% ਵਾਲੇ ਮਸਲੇ ਤੇ। ਕਹਿਣ ਦਾ ਭਾਵ ਇਹ ਮਸਲਾ ਹਜੇ ਤੱਕ ਲਮਕਿਆ ਹੋਇਆ, ਇਸ ਤੇ ਲਗਾਤਾਰ ਰਿਟ ਜਾਰੀ ਰਹਿੰਦੀ ਹੈ। ਇਸੇ ਕਰਕੇ ਮਾਸਟਰ ਕੇਡਰ ਜਿਹੜਾ ਹੈਗਾ ਉਹ ਲੇਟ ਹੋਇਆ, ਡਿਲੇ ਹੋਇਆ ਆਪਾਂ ਕਹਿ ਸਕਦੇ ਹਾਂ। ਤੋ ਬੀਏ ਦੇ ਵਿੱਚ 55% ਹੁਣ ਦੇ ਮੁਤਾਬਕ, ਤਾਂ ਆਪਾਂ ਇਹੀ ਅਰਦਾਸ ਕਰਦੇ ਹਾਂ ਕਿ 50% ਹੋ ਜਾਵੇ। ਦੂਸਰੀ ਗੱਲ, ਮਾਸਟਰ ਕੇਡਰ ਦੇ ਵਿੱਚ ਸਬਜੈਕਟ ਕਿਹੜੇ-ਕਿਹੜੇ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਪੇਪਰ ਹੋਊਗਾ? ਤਾਂ ਆਪਾਂ ਕਵਾਂਗੇ ਪੰਜਾਬੀ, ਠੀਕ ਹੈ, ਇਸ ਤੋਂ ਬਿਨਾ English, Punjabi, English, Punjabi, English, math, ਠੀਕ ਹੈ, ਐਸਐਸਟੀ, ਇਸ ਤੋਂ ਬਿਨਾ ਇਸ ਦੇ ਵਿੱਚ ਹੋਰ ਹਿੰਦੀ, ਠੀਕ ਹੈ, ਇਹ ਵਾਲੇ ਸਬਜੈਕਟ ਹੋਣਗੇ। ਤਾਂ ਕਹਿਣ ਦਾ ਭਾਵ ਇਹ ਵਾਲੇ ਜਿਹੜੇ ਸਬਜੈਕਟ ਹੈ ਸਾਨੂੰ ਮਾਸਟਰ ਕੇਡਰ ਦੇ ਵਿੱਚ ਦੇਖਣ ਨੂੰ ਮਿਲਣਗੇ ਹੀ ਮਿਲਣਗੇ, ਪੱਕੇ ਹੀ ਮਿਲਣਗੇ। ਤੇ ਕੁੱਲ ਮਿਲਾ ਕੇ ਜਿਹੜੀਆਂ ਪੋਸਟਾਂ ਨੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਮਾਸਟਰ ਕੇਡਰ ਦੀਆਂ ਜਿਹੜੀਆਂ ਪੋਸਟਾਂ ਹੈ ਲਗਭਗ 8000 ਦੇ ਕਰੀਬ ਪੋਸਟ ਆ ਸਕਦੀ ਹੈ, ਜਾਂ ਕਹਿ ਲਓ 7000 ਜਾਂ ਫਿਰ 8000 ਦੇ ਕਰੀਬ ਪੋਸਟ ਮਾਸਟਰ ਕੇਡਰ ਦੀ ਆ ਸਕਦੀ ਹੈ। ਇਸ ਤੋਂ ਬਿਨਾਂ ਈਟੀਟੀ ਕੇਡਰ ਦੇ ਵਿੱਚ ਵੀ ਪੋਸਟਾਂ ਦੇਖਣ ਨੂੰ ਮਿਲਣਗੀਆਂ। ਤਾਂ ਗੱਲ ਆਉਂਦੀ ਹੈ ਕਿ ਜੇਕਰ ਅਸੀਂ ਮਾਸਟਰ ਕੇਡਰ ਦੇਣਾ ਹੈ ਤਾਂ ਇਸ ਦੇ ਲਈ ਸਬਜੈਕਟ ਐਲੀਜੀਬਿਲਟੀ ਕੀ ਹੁੰਦੀ ਹੈ, ਉਹਦੇ ਵਿੱਚ ਵੀ ਮਾੜਾ ਜਿਹਾ ਦੱਸ ਦਿਓ ਸਾਨੂੰ। ਸੋ ਇੱਥੋਂ ਤੱਕ ਤਾਂ ਅਸੀਂ ਦੇਖ ਲਿਆ ਕਿ ਅਸੀਂ ਕਿਹੜੇ-ਕਿਹੜੇ ਸਬਜੈਕਟਾਂ ਦਾ ਮਾਸਟਰ ਕੇਡਰ ਦੇ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ 2025 ਦੇ ਵਿੱਚ। ਤਾਂ ਇਹਨਾਂ ਦੇ ਵਿੱਚ ਦੇਖੀਏ, ਮੰਨ ਲਓ ਤੁਹਾਡੇ ਕੋਲ ਬੀਏ ਦੇ ਵਿੱਚ ਪੰਜਾਬੀ ਸੀ ਭਾਈ, ਪੰਜਾਬੀ ਲਾਜ਼ਮੀ ਤਾਂ ਹੁੰਦੀ ਹੁੰਦੀ ਆ, ਇਸ ਤੋਂ ਬਿਨਾ ਪੰਜਾਬੀ ਇਲੈਕਟਿਵ ਸੀਗੀ ਸਾਡੇ ਕੋਲੇ, ਠੀਕ ਹੈ। ਸੇਮ ਚੀਜ਼ ਤੁਸੀਂ ਇੰਗਲਿਸ਼ ਮਾਸਟਰ ਕੇਡਰ ਦੇਣਾ ਚਾਹੁੰਦੇ ਹੋ ਤਾਂ ਬੀਏ ਦੇ ਵਿੱਚ ਤੁਹਾਡੇ ਕੋਲ ਇੰਗਲਿਸ਼ ਸੀਗੀ ਸੀ ਤੇ ਨਾਲ ਭਾਈ ਤੁਹਾਡੇ ਕੋਲੇ ਇੰਗਲਿਸ਼ ਇਲੈਕਟਿਵ ਵੀ ਹੈਗੀ ਸੀ, ਪਰ ਜੇ ਨਹੀਂ ਹੈਗੀ ਸੀ, ਉਹ ਕੀ ਕਰਨ? ਉਹਨਾਂ ਨੇ ਕੰਬੀਨੇਸ਼ਨ ਬਣਾਉਣਾ ਇੱਕ ਲੈਂਗੁਏਜ ਦੇ ਵਿੱਚ, ਉਹਨਾਂ ਦਾ SST ਦੇ ਵਿੱਚ ਬਣ ਨਹੀਂ ਰਿਹਾ, ਤਾਂ ਉਹ ਵਿਦਿਆਰਥੀ ਐਡੀਸ਼ਨਲ ਵੀ ਇਲੈਕਟਿਵ ਪੰਜਾਬੀ ਕਰ ਸਕਦੇ ਆ, ਐਡੀਸ਼ਨਲ ਵੀ ਇੰਗਲਿਸ਼ ਇਲੈਕਟਿਵ ਕਰ ਸਕਦੇ ਆ। ਗੱਲਬਾਤ ਸਮਝ ਲੱਗ ਗਈ ਹੋਣੀ ਆ ਕਿ ਇਲੈਕਟਿਵ ਇੰਗਲਿਸ਼ ਵੀ ਐਡੀਸ਼ਨਲ ਹੋ ਸਕਦੀ ਹੈ ਜਾਂ ਕੋਈ ਹੋਰ ਸਬਜੈਕਟ, ਜ਼ਰੂਰੀ ਨਹੀਂ ਇਹਨਾਂ ਦੀ ਗੱਲ ਕਰੀਏ। SST ਤੇ ਆ ਜਾਓ, SST ਦੇ ਵਿੱਚ ਵੀ ਸੇਮ ਤੁਸੀਂ ਇਹ ਜਿਹੜਾ ਆਪਾਂ ਗੱਲਬਾਤ ਤੁਹਾਨੂੰ ਦੱਸੀ ਹੈ ਕਿ ਇਸ ਤਰੀਕੇ ਦੇ ਨਾਲ ਤੁਸੀਂ ਐਡੀਸ਼ਨਲ ਪੇਪਰ ਦੇ ਕੇ ਕਿਸੇ ਇੱਕ ਸਬਜੈਕਟ ਦੇ ਲਈ, ਜਿਵੇਂ ਕਿ ਮਾਸਟਰ ਕੇਡਰ ਦੇ ਵਿੱਚ ਤੁਸੀਂ SST ਦੇਣਾ ਚਾਹੁੰਦੇ ਹੋ, ਤੁਹਾਡੇ ਕੋਲੇ BA ਦੇ ਵਿੱਚ ਕੱਲੀ ਹਿਸਟਰੀ ਸੀਗੀ ਤੇ ਨਾਲ ਫਿਜ਼ੀਕਲ ਸੀਗੀ, ਜਿਹਦੇ ਕਰਕੇ ਕੰਬੀਨੇਸ਼ਨ ਸਹੀ ਨਹੀਂ ਬਣ ਰਿਹਾ BEd ਦੇ ਵਿੱਚ, ਤਾਂ ਤੁਸੀਂ ਪੋਲੀਟੀਕਲ ਦੇ ਜਿਹੜੇ ਐਡੀਸ਼ਨਲ ਪੇਪਰ ਦੇ ਸਕਦੇ ਹੋ। ਮੇਰੇ ਕਹਿਣ ਦਾ ਭਾਵ ਇਹ ਹੈ। ਸੋ ਇਹ ਗੱਲਬਾਤ ਤਾਂ ਤੁਹਾਨੂੰ ਸਮਝ ਲੱਗ ਗਈ ਹੋਣੀ ਹੈ। ਤੇ ਪਰ ਜਿਨ੍ਹਾਂ ਦਾ ਸਹੀ ਹੈ, ਵਿਸ਼ੇ ਵਗੈਰਾ ਸਹੀ ਚੋਣ ਕੀਤੀ ਗਈ ਹੈ, ਅੱਗੇ ਮਾਸਟਰ ਕੇਡਰ ਦੇ ਵਿੱਚ ਵੀ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਸਬਜੈਕਟ ਜਿਹੜਾ ਹੈਗਾ ਉਹ ਕੰਬਾਈਨ ਹੋ ਰਿਹਾ, ਤਾਂ ਉਹਨਾਂ ਨੂੰ ਦਿੱਕਤ ਕੋਈ ਨਹੀਂ ਆਊਗੀ। ਉਹ ਆਸਾਨੀ ਦੇ ਨਾਲ ਪੇਪਰ ਭਰ ਸਕਦੇ, ਚਾਹੇ ਉਹ ਪੰਜਾਬੀ ਹੈ, ਚਾਹੇ ਉਹ ਇੰਗਲਿਸ਼ ਹੈ, ਚਾਹੇ ਉਹ SST ਹੈ, ਚਾਹੇ ਉਹ ਕੋਈ ਹੋਰ ਸਬਜੈਕਟ ਹੈ। ਠੀਕ ਹੈ, ਉਹਨਾਂ ਵਿਦਿਆਰਥੀਆਂ ਲਈ ਦੱਸਿਆ ਜਿਨ੍ਹਾਂ ਦੀ ਇੱਛਾ ਹੈਗੀ ਹੈ ਪੰਜਾਬੀ ਮਾਸਟਰ ਬਣਨ ਦੀ, ਪੰਜਾਬੀ ਅਧਿਆਪਕ ਬਣਨ ਦੀ ਜਾਂ ਅੰਗਰੇਜ਼ੀ ਵਾਲੇ ਮਾਸਟਰ ਬਣਨ ਦੀ। ਸੋ ਇਹ ਗੱਲਬਾਤ ਸਮਝ ਲੱਗ ਗਈ। ਤੇ ਕੁੱਲ ਮਿਲਾ ਕੇ BA ਦੇ ਵਿੱਚੋਂ ਹੁਣ ਕਿੰਨੀ ਪਰਸੈਂਟੇਜ ਮੰਗਦੇ ਭਾਈ? 55%। ਇਹ ਵੀ ਗੱਲ ਆਪਾਂ ਧਿਆਨ ਵਿੱਚ ਰੱਖਣੀ ਆ। ਪਰ ਇਸ ਤੇ ਰਿਟ ਜਿਹੜੀ ਹੈਗੀ ਆ ਉਹ ਲਗਾਤਾਰ ਲੱਗ ਰਹੀ ਹੈ, ਪਿਛਲੇ ਸਮੇਂ ਤੋਂ ਲਗਾਤਾਰ ਲੱਗ ਰਹੀ ਹੈ, ਜਿਸ ਕਰਕੇ ਇਸ ਦਾ ਜਿਹੜਾ ਆਪਣਾ ਮਸਲਾ ਹੈ ਜਲਦ ਹੱਲ ਹੋ ਜਾਵੇਗਾ, ਘਬਰਾਉਣ ਦੀ ਲੋੜ ਨਹੀਂ। ਦੂਸਰੀ ਗੱਲ ਕਿ ਇਹ ਪੋਸਟਾਂ ਆਉਣਗੀਆਂ ਕਦੋਂ ਮਾਸਟਰ ਕੇਡਰ ਦੀਆਂ? ਵੀ master cadre ਤਾਂ ਸਾਰੇ ਕਿਤੇ ਹੋ ਗਈ, ਪਰ ਪੋਸਟਾਂ ਕਦੋਂ ਆਉਣਗੀਆਂ ਮਾਸਟਰ ਕੇਡਰ ਦੀਆਂ? ਤਾਂ master cadre 2025 ਦੀ ਗੱਲ ਕਰੀਏ ਤਾਂ ਇਹ ਪੋਸਟਾਂ ਜਿਹੜੀਆਂ ਨੇ ਜਨਵਰੀ ਜਾਂ ਫਰਵਰੀ ਦੇ ਵਿੱਚ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੈ। ਕਦੋਂ ਭਾਈ? ਜਨਵਰੀ ਜਾਂ ਫਰਵਰੀ ਦੇ ਮਹੀਨਿਆਂ ਦੇ ਵਿੱਚ ਕਹਿ ਰਹੇ ਕਿ ਜਲਦੀ ਆ ਜਾਣਗੀਆਂ। ਇਹ ਸਾਨੂੰ ਕਿਵੇਂ ਪਤਾ ਲੱਗਦਾ ਹੈ ਵੀ ਇਹ ਹਿਲਜੁਲ ਹੋ ਸਕਦੀ ਹੈ ਸਿੱਖਿਆ ਡਿਪਾਰਟਮੈਂਟ ਦੇ ਵਿੱਚ ਵੀ? ਕਿਉਂਕਿ ਸਿੱਖਿਆ ਡਿਪਾਰਟਮੈਂਟ ਦੇ ਵਿੱਚ ਇਸ ਕਰਕੇ ਹੋ ਸਕਦੀ ਆ ਕਿਉਂਕਿ ਸਿੱਖਿਆ ਵਿਭਾਗ ਦੀਆਂ ਪੋਸਟਾਂ ਨਾਲ ਸੰਬੰਧਿਤ, ਪਲੱਸ ਇਸ ਤੋਂ ਬਿਨਾਂ ਮੈਡੀਕਲ ਡਿਪਾਰਟਮੈਂਟ ਦੇ ਨਾਲ ਸੰਬੰਧਿਤ, ਮੈਡੀਕਲ ਵਿਭਾਗ ਦੇ ਨਾਲ ਸੰਬੰਧਿਤ ਜਿਹੜੀ ਚਰਚਾ ਹੈ ਉਹ ਅਖਬਾਰਾਂ ਦੇ ਵਿੱਚ ਵੀ ਛਿੜ ਚੁੱਕੀ ਹੈ ਕਿ ਸਿੱਖਿਆ ਵਿਭਾਗ ਦੇ ਨਾਲ ਸੰਬੰਧਿਤ ਜਲਦ ਹੀ ਪੋਸਟਾਂ ਮੈਡੀਕਲ ਵਿਭਾਗ ਦੇ ਨਾਲ ਸੰਬੰਧਿਤ ਆਉਣ ਵਾਲੇ ਸਮੇਂ ਨੂੰ ਦੇਖਣ ਨੂੰ ਮਿਲ ਸਕਦੀਆਂ। ਤਾਂ ਜਨਵਰੀ ਫਰਵਰੀ ਅਸੀਂ ਮੰਨ ਕੇ ਚੱਲੀਏ ਕਿ ਨੋਟੀਫਿਕੇਸ਼ਨ ਜਾਰੀ ਹੋ ਸਕਦੇ ਹਨ ਮਾਸਟਰ ਕੇਡਰ ਦੇ। ਤੇ ਸਬਜੈਕਟ ਆਪਾਂ ਦੇਖ ਲਏ ਆ, ਓਕੇ, ਕਲੀਅਰ ਹੈ। ਤੇ ਕਿਹੜੇ ਬੱਚੇ ਭਰ ਸਕਦੇ ਆ? ਜਿਨ੍ਹਾਂ ਕੋਲੇ 90% ਜਨਰਲ ਜਿਹੜੇ ਵਿਦਿਆਰਥੀ ਨੇ PS TET 2 clear ਕਰੀ ਬੈਠੇ ਆ, ਉਹ ਡਨ ਹੈ ਭਾਈ, ਉਹ ਆਪਣਾ ਮਾਸਟਰ ਕੇਡਰ ਤਿਆਰੀ ਖਿੱਚਣ ਹੁਣ ਤੋਂ ਹੀ, ਅੱਜ ਤੋਂ ਹੀ। ਇਸ ਤੋਂ ਬਿਨਾ SCBC ਵਾਲੇ ਜਿਨ੍ਹਾਂ ਕੋਲੇ 82 ਨੰਬਰ ਬਣ ਰਹੇ ਆ PS TET 2 ਦੇ ਵਿੱਚ, ਉਹ ਮਾਸਟਰ ਕੇਡਰ ਦੀ ਤਿਆਰੀ ਖਿੱਚ ਲੈਣ। ਕਹਿਣ ਦਾ ਭਾਵ ਕਿ ਤਿਆਰੀ ਅੱਜ ਤੋਂ ਹੀ ਸ਼ੁਰੂ ਕਰ ਲੈਣ।
ਸੋ ਅਗਲਾ ਪੁਆਇੰਟ ਇਸ ਦੇ ਵਿੱਚ ਆਪਾਂ ਨੋਟ ਕੀ ਕਰਨਾ ਹੈ? ਅਸੀਂ ਇਹ ਵੀ ਦੇਖ ਲਿਆ ਕਿ ਮਾਸਟਰ ਕੇਡਰ ਜਿਹੜਾ ਹੈਗਾ ਇਹ ਵਾਲੇ ਸਬਜੈਕਟ ਆਉਣਗੇ, ਗੱਲ ਓਕੇ ਹੈ। ਪਰ ਜੇਕਰ ਤੁਸੀਂ master cadre ਪੰਜਾਬੀ ਦੀ ਤਿਆਰੀ ਕਰਨਾ ਚਾਹੁੰਦੇ ਹੋ, master cadre Punjabi, master cadre Punjabi, ਅਸੀਂ ਕੇਵਲ ਪੰਜਾਬੀ ਮਾਸਟਰ ਕੇਡਰ ਦੇ ਪੇਪਰ ਨੂੰ ਕਲੀਅਰ ਨਹੀਂ ਕਰਨਾ, ਅਸੀਂ ਪੰਜਾਬੀ ਮਾਸਟਰ ਬਣਨਾ। ਤਾਂ ਉਹ ਬਣਨ ਦੇ ਲਈ ਆਪਾਂ ਜਿਹੜਾ ਬੈਚ ਰਾਜੇ ਆਲਰੇਡੀ ਸਾਡੇ ਕੋਲੇ ਚੱਲ ਰਿਹਾ, ਜਿਹੜਾ ਕਿ ਬੇਸਿਕ ਤੋਂ ਲੈ ਕੇ ਹਾਈ ਲੈਵਲ, ਜਿਹਨੂੰ ਆਪਾਂ ਕਹਿੰਦੇ ਐਡਵਾਂਸ ਲੈਵਲ ਤੱਕ ਦਾ ਹੈਗਾ, ਠੀਕ ਹੈ, ਸਾਡੇ ਕੋਲ। ਇਸ ਤੋਂ ਬਿਨਾਂ ਇਸ ਦੇ ਵਿੱਚ ਤੁਹਾਨੂੰ ਲਾਈਵ ਕਲਾਸਾਂ ਮਿਲਣਗੀਆਂ ਪੰਜਾਬੀ ਸਬਜੈਕਟ ਦੇ ਨਾਲ ਸੰਬੰਧਿਤ, ਚਾਹੇ ਤੁਸੀਂ ਲੈਕਚਰਰ ਕੇਡਰ ਲੈਣਾ ਤੇ ਚਾਹੇ ਤੁਸੀਂ ਮਾਸਟਰ ਕੇਡਰ ਪੰਜਾਬੀ ਲੈਣਾ। ਹੁਣ ਇੱਥੇ ਅਸੀਂ ਮਾਸਟਰ ਬਣਨਾ ਪੰਜਾਬੀ ਦੇ, ਇਹ ਨਹੀਂ ਕਿ ਅਸੀਂ ਬਸ ਪੇਪਰ ਕਲੀਅਰ ਕਰਨ ਬਾਰੇ ਸੋਚਿਆ ਤੇ ਗੱਲ ਖਤਮ, ਪੇਪਰ ਕਲੀਅਰ ਕਰ ਲਿਆ, ਡਨ। ਅਸੀਂ ਬੱਚਿਆਂ ਨੂੰ ਪੰਜਾਬੀ ਵਿਸ਼ੇ ਦੇ ਨਾਲ ਕਿਵੇਂ ਜੋੜਨਾ ਹੈ, ਪੰਜਾਬੀ ਭਾਸ਼ਾ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਪੰਜਾਬੀ ਸਬਜੈਕਟ ਦੇ ਨਾਲ ਕਿਵੇਂ ਜੋੜਨਾ ਹੈ, ਖੁਦ ਪੰਜਾਬੀ ਦੇ ਨਾਲ ਪਿਆਰ ਕਿਵੇਂ ਪਾਉਣਾ ਹੈ, ਸਾਰੀਆਂ ਚੀਜ਼ਾਂ ਆਪਾਂ ਕਲਾਸਾਂ ਦੇ ਵਿੱਚ ਹੀ ਸਿੱਖਾਂਗੇ। ਇਸ ਤੋਂ ਬਿਨਾਂ ਜੇਕਰ ਆਪਾਂ ਸਿਲੇਬਸ ਬੈਚ ਦੀ ਗੱਲ ਕਰ ਰਹੀ ਸੀ ਤਾਂ ਮੈਂ ਸਿਲੇਬਸ ਬੈਚ ਜਿਹੜਾ ਹੈਗਾ ਉਹ ਚੱਲ ਰਿਹਾ ਆਪਣੇ ਕੋਲੇ, ਪਰ ਇਸ ਦੇ ਵਿੱਚ ਨਵੀਆਂ ਕਲਾਸਾਂ, ਲਾਈਵ ਕਲਾਸਾਂ ਜਿਹੜੀਆਂ ਉਹ ਜਲਦ ਸ਼ੁਰੂ ਹੋ ਜਾਣੀਆਂ। ਤੇ ਦੂਸਰੀ ਗੱਲ ਬਈ, ਇਸ ਤੋਂ ਬਿਨਾਂ ਮਾਸਟਰ ਕੇਡਰ ਤੇ lecturer cadre ਦੋਨਾਂ ਦਾ ਹੀ ਧਿਆਨ ਵਿੱਚ ਰਹੇ, lecturer cadre ਦੋਨਾਂ ਦਾ ਹੀ ਬੈਚ ਜਿਹੜਾ ਸਿਲੇਬਸ ਬੈਚ ਚੱਲ ਰਿਹਾ ਹਾਈ ਲੈਵਲ ਤੱਕ ਦਾ, ਬੇਸਿਕ ਤੋਂ ਹਾਈ ਲੈਵਲ ਤੱਕ ਜਾਣਾ ਆਪਾਂ, ਓਕੇ। ਸੋ ਇਹ ਗੱਲ ਨੋਟ ਵਿੱਚ ਰੱਖਿਓ। ਹੁਣ ਇੱਥੇ ਇਹ ਨਹੀਂ ਕਿ ਤੁਹਾਨੂੰ ਪਤਾ ਹੈ ਕਿ ਇੱਕ ਐਕਸਪੀਰੀਅੰਸ ਅਧਿਆਪਕ ਦਾ ਹੋਣਾ ਬਹੁਤ ਜ਼ਰੂਰੀ ਹੈ, ਜਿਸ ਅਧਿਆਪਕ ਕੋਲੇ ਤਜਰਬਾ ਹੈ ਕਾਫੀ ਲੰਬੇ ਟਾਈਮ ਦਾ, ਠੀਕ ਹੈ। ਸੋ ਉਸ ਅਧਿਆਪਕ ਕੋਲ ਪੜ੍ਹਨਾ ਬਹੁਤ ਜ਼ਰੂਰੀ ਹੁੰਦਾ ਹੈ ਜੇਕਰ ਤੁਸੀਂ ਮਾਸਟਰ ਕੇਡਰ ਜਾਂ ਫਿਰ lecturer cadre ਦੇ ਰਹੇ ਹੋ। ਇਸ ਤੋਂ ਬਿਨਾਂ ਤੁਹਾਨੂੰ ਪਤਾ ਹੈ ਕਿ ਟੈਸਟ ਬੈਚ ਵੀ ਰਾਜੇ ਸਾਡੇ ਚੱਲ ਰਹੇ ਆ, ਪਰ ਇਹ ਟੈਸਟ ਬੈਚ ਤੇ ਸਿਲੇਬਸ ਬੈਚ ਤੁਹਾਨੂੰ ਕਿੱਥੇ ਮਿਲਣਗੇ? padho panj aab ਐਪ ਦੇ ਉੱਪਰ, ਠੀਕ ਹੈ। ਇਹ ਆਪਣੀ Play Store ਤੇ ਐਪ ਬਣੀ ਹੋਈ ਹੈ, ਤੁਸੀਂ ਇਸ ਨੂੰ ਡਾਊਨਲੋਡ ਕਰਕੇ ਇਹਨਾਂ ਬੈਚਾਂ ਨੂੰ ਲੈ ਸਕਦੇ ਹੋ, ਚਾਹੇ ਟੈਸਟ ਬੈਚ ਹੈ, ਚਾਹੇ ਮਾਸਟਰ ਕੇਡਰ ਸਿਲੇਬਸ ਬੈਚ ਹੈ। ਮੈਨੂੰ ਲੱਗਦਾ ਹੈ ਕਿ ਸਾਰੀ ਮਾਰਕੀਟ ਦੇ ਵਿੱਚ ਇਹ ਹਊਆ ਲੱਗਿਆ ਹੋਇਆ ਕਿ ਮਾਸਟਰ ਕੇਡਰ ਐਵੇਂ, ਮਾਸਟਰ ਕੇਡਰ ਦੀ ਇੰਨੀ ਫੀਸ, ਇੰਨੀ ਫੀਸ, ਇਸ ਤਰੀਕੇ ਦਾ ਅਸੀਂ ਕੁਝ ਵੀ ਨਹੀਂ ਰੱਖਿਆ ਹੋਇਆ। ਅਸੀਂ ਉਹਨਾਂ ਸਾਰੇ ਵਿਦਿਆਰਥੀਆਂ ਨੂੰ, ਚਾਹੇ ਉਹ ਗਰੀਬ ਹੈ ਚਾਹੇ ਉਹ ਮਿਡਲ ਹੈ, ਉਹਨਾਂ ਸਾਰੇ ਵਿਦਿਆਰਥੀਆਂ ਨੂੰ ਧਿਆਨ ਵਿੱਚ ਰੱਖ ਕੇ ਹੀ ਫੀਸ ਨਿਰਧਾਰਤ ਕੀਤੀ ਹੋਈ ਹੈ। ਚਾਹੇ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ 9115873257 ਨੰਬਰਾਂ ਦੇ ਉੱਪਰ, ਠੀਕ ਹੈ। ਇਸ ਤੋਂ ਬਿਨਾਂ ਜੇਕਰ ਤੁਸੀਂ ਹੋਰ, ਜੇਕਰ ਆਪਾਂ ਹੁਣ ਜਿਵੇਂ ਕਲਾਸਾਂ ਨੇ ਆਪਣੀਆਂ ਮਾਸਟਰ ਕੇਡਰ ਨਾਲ ਸੰਬੰਧਿਤ, lecturer cadre ਦੇ ਨਾਲ ਸੰਬੰਧਿਤ, YouTube ਤੇ ਆਪਾਂ ਲਗਾਤਾਰ ਲਗਾਵਾਂਗੇ ਤੁਹਾਡੇ ਲਈ। ਸੋ ਉਸ ਦੇ ਨਾਲ ਜੇਕਰ ਤੁਸੀਂ ਜੁੜਨਾ ਚਾਹੁੰਦੇ ਹੋ, ਉਹਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਆਵੇ, ਤਾਂ ਤੁਸੀਂ ਸਾਡੇ ਟੈਲੀਗ੍ਰਾਮ ਲਿੰਕ ਦੇ ਉੱਪਰ ਵੀ ਜਾ ਸਕਦੇ ਹੋ। ਭਾਈ ਇਹ ਟੈਲੀਗ੍ਰਾਮ ਲਿੰਕ ਦਾ ਨਾਮ ਕੀ ਹੈ? Learn with Manpreet Kaur. ਸੋ ਇਸ ਦੇ ਨਾਲ ਜੁੜ ਕੇ ਤੁਸੀਂ, ਜਿਵੇਂ ਕਿ ਆਪਾਂ ਕੁਝ PDF ਵਗੈਰਾ ਉਸ ਦੇ ਵਿੱਚ ਅਪਲੋਡ ਕਰਦੇ ਰਹਿੰਦੇ ਹਾਂ, ਕੋਈ ਇੰਪੋਰਟੈਂਟ ਜਿਹੜੀ ਪੰਜਾਬੀ ਦੇ ਰਿਗਾਰਡਿੰਗ ਇਨਫੋਰਮੇਸ਼ਨ ਹੈ ਬਈ, ਜਾਣਕਾਰੀ ਹੈ, ਉਸ ਨੂੰ ਉੱਥੇ ਆਪਾਂ ਜਿਹੜਾ ਹੈਗਾ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ, ਠੀਕ ਹੈ। ਸੋ ਕੁੱਲ ਮਿਲਾ ਕੇ ਤੁਸੀਂ ਉੱਥੇ ਵੀ ਜੁੜ ਸਕਦੇ ਹੋ। ਪਰ ਤੁਸੀਂ ਇਸ YouTube channel ਦੇ ਉੱਪਰ master cadre ਪੰਜਾਬੀ ਤੇ lecturer cadre ਪੰਜਾਬੀ ਦੀ ਜਿਹੜੀ ਤਿਆਰੀ ਹੈ ਉਸ ਨੂੰ ਵੀ ਕਰ ਸਕੋਗੇ, ਤੇ ਨਾਲ ਹੀ ਜੇ ਤੁਸੀਂ ਸਿਲੇਬਸ ਬੈਚ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲ ਚੱਲ ਰਹੀ ਹੈ। ਤਾਂ ਸਿਲੇਬਸ ਬੈਚ ਚਾਹੇ ਮਾਸਟਰ ਕੇਡਰ ਦਾ ਹੈ, ਚਾਹੇ ਉਹ lecturer cadre ਪੰਜਾਬੀ ਦਾ, ਦੋਨਾਂ ਦਾ ਹੀ ਚੱਲ ਰਿਹਾ। ਤਾਂ ਤੁਸੀਂ ਸਾਡੇ 9115873257 ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਜੇਕਰ ਕਿਸੇ ਦੀ ਕੋਈ ਹੋਰ ਜਾਣਕਾਰੀ ਹੋਵੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਆਪਣੀ ਜਾਣਕਾਰੀ ਜਾਂ ਆਪਣਾ ਪ੍ਰਸ਼ਨ ਜ਼ਰੂਰ ਪੁੱਛਿਓ, ਤਾਂ ਉਸ ਦਾ ਤੁਹਾਨੂੰ ਆਨਸਰ ਜ਼ਰੂਰ ਮਿਲੇਗਾ। ਸੋ ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।